ਪਾਜੀ ਕੀ ਨਾਮ ਦਾ ਤੇਜਵੀਰ ਸਿੰਘ ਹਾਥੀਗੜ ਬਾਹਰ ਵਾਲਾ ਹਾਥੀਗੜ ਬੈਂਕ ਦੇ ਸਾਹਮਣੇ ਮੈਂ ਭੋਗ ਤੇ ਗਿਆ ਜੀ ਕੋਈ 10:30 ਹੋਵੇ ਨਾ ਮੇਰੇ ਭੂਆ ਜੀ ਦਾ ਧੋਈ ਤੇ ਅੱਜ ਭੋਗ ਹੀ ਮਸਾਣੀਆਂ ਪੈਂਡ ਮੈਂ ਤੇ ਮੇਰੀ ਬੇਟੀ ਤੇ ਮੇਰੀ ਵਾਈਫ ਚਲ ਗਏ ਜੀ ਕਰੀਬ ਹੀ 10:30 ਵਜੇ ਘਰੋਂ ਨਿਕਲੇ ਜੀ ਉਸ ਤੋਂ ਬਾਅਦ ਜੋ ਵਾਕਿਆ ਹੋਇਆ ਜੀ ਉਸ ਤੋਂ ਬਾਅਦ ਹੋਇਆ ਨੇ ਮੈਨੂੰ ਮੈਂ ਉੱਥੇ ਕਾਂਡਵੜ ਸਾਹਿਬ ਦਾ ਭੋਗ ਪਿਆਰ ਅਰਦਾਸ ਬੇਨਤੀ ਹੁੰਦੀ ਉਹਦੇ ਵਿੱਚ ਮੈਨੂੰ ਫੋਨ ਗਿਆ ਨੂੰ ਉੱਥੇ ਗਿਆ ਜੀ ਵੀ ਤੁਹਾਡੇ ਘਰ ਦੇ ਜੰਦਰੇ ਟੁੱਟ ਗਏ ਘਰ ਦੇ ਆ ਕੇ ਵੇਖਿਆ ਜੰਦਰਾ ਦੇ ਆਖ ਲੜਾ ਪਿਆ ਜੀ ਜਿੱਤੋਂ ਪਤਾ ਲੱਗਾ ਆ ਕੇ ਚੈੱਕ ਕੀਤਾ ਜਨਾਈ ਸੋਨਾ ਬਣਾਇਆ ਹੈ ਆਪਣੀ ਬੇਟੀ ਬਾਤ ਤੇ ਜੋ ਵੀ ਤੁਹਾਡਾ ਘਰ ਦਾ ਸੋਨਾ ਸਣਾ ਸਾਰਾ ਲੈ ਗਿਆ ਇਹ ਕੀ ਸੋਨੇ ਦੀਆਂ ਚੈਨਾਂ ਕੜੇ ਹੀ ਹੁਣ ਡਿਟੇਲ ਤੇ ਨਹੀਂ ਜੀ ਡਿਟੇਲ ਤੇ ਲੇਡੀ ਜੀ ਨੂੰ ਬਹੁਤਾ ਪਤਾ ਹੁੰਦਾ ਜੀ ਦਾ ਤਰੀਕ ਇਹ ਕੋਈ 5 ਲੱਖ ਦੇ ਕਰੀਬ ਹੋਊਗਾ 4-5 ਲੱਖ ਨਗਦੀ ਗਈ ਹੈ ਜੀ ਹੋਰ ਕੋਈ ਐਵੇਂ ਬਹੁਤੀ ਨਹੀਂ ਜ਼ਿਆਦਾ ਨਹੀਂ 25 30 ਜਾਂ 25000 ਰੁਪਏ ਦਾ ਬੀਗਣਾ ਘਟਨਾ ساری ਮੈਂ ਤੇ 10:30 ਵਜੇ ਗਿਆ ਜੀ ਇਹ ਤੋਂ ਬਾਅਦ ਦੀ ਘਟਨਾ ਹੁੰਦਾ ਟਾਈਮ ਨੇ ਉਹਦੇ ਵਿੱਚ ਗਾਰੀ ਹੋਈ ਵੀ ਇੱਕ 11 ਵਜੇ ਤੋਂ ਲੈ ਕੇ 12 ਵਜੇ ਦੇ ਵਿੱਚ ਵਿੱਚ ਘਟਨਾ ਹੋ ਗਈ ਕੰਪਲੇਨਟ ਦਿੱਤੀ ਹੈ ਜੀ ਅਜੇ ਤੱਕ ਤਾਂ ਪੁਲਿਸ ਕੋਈ ਨਹੀਂ ਆਈ ਜੀ 100 ਨੰਬਰ ਤੇ ਵੀ ਕੀਤੀ ਹੈ ਸੀਸੀਟੀਵੀ ਕੋਈ ਆ ਗਿਆ ਤਾਂ ਨਹੀਂ ਸੀਸੀਟੀਵੀ ਆ ਗਿਆ ਜੀ ਉਹ ਆ ਕੇ ਪੁਲਿਸ ਵੇਖੇਗੀ ਜੀ ਬੈਂਕ ਦੇ ਵੀ ਆ ਗਿਆ ਸਾਹਮਣੇ ਕੋਈ ਵੀ ਨਹੀਂ ਕਰ ਜੀ ਗਰ ਮਗਰ ਬੰਦ ਹੀ ਜੀ ਬਾਹਰੋਂ ਤਰ੍ਹਾਂ ਤਾਲਾ ਲਾ ਗਏ ਬੇਟੀ ਨੂੰ ਮੈਂ ਛੱਡ ਕੇ ਨਹੀਂ ਗਿਆ ਜੀ ਇਸ ਕਰਕੇ ਕਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ ਜੀ ਮੈਂ ਸਤਰਾਮ ਸਿੰਘ ਜੀ ਹਾਥੀ ਗੇਟ ਬਟਾਲਾ ਜੀ ਇਹ ਕੋਈ 1.5 ਵਜੇ ਦੀ ਗੱਲ ਆ ਜੀ ਇੱਥੇ ਗੈਸ ਸਿਲੰਡਰ ਲੈ ਕੇ ਆਇਆ ਸੀ ਤੇ ਉਹ ਗੇਟ ਖੜਕਾਉਣ ਡਿਆ ਸੀ ਤੇ ਉਹਨੇ ਗੇਟ ਦੇ ਅੰਦਰ ਵੇਖਿਆ ਤੇ ਦਰਵਾਜ਼ੇ ਸਾਰੇ ਖੁੱਲੇ ਸੀ ਤੇ ਉਹਨੇ ਰੌਲਾ ਰਲਾ ਪਾਇਆ ਇਹ ਵੀ ਸਾਰੇ ਜਾਣੇ ਫਿਰ ਇੱਥੇ ਇਹਦੇ ਘਰ ਆਣੇ ਸੀ ਭੋਗ ਤੇ ਗਏ ਐਤੋਂ ਪਹਿਲਾਂ ਕੋ 15 20 ਜਣ ਹੋ ਗਏ ਆ ਇੱਥੇ ਅਮਰੀਕ ਸਿੰਘ ਖਾਦ ਵਾਲਾ ਉਹਦੇ ਘਰ ਵੀ ਚੋਰੀ ਹੋਈ ਆ ਕਾਫੀ ਉਹਦੇ ਵਿਚਾਰੇ ਦੇ ਸੋਨਾ ਸਾਨਾ ਪੈਸੇ ਵੀ ਲੈ ਗਏ ਆ ਪਰ ਪੁਲਿਸ ਨੇ ਅੱਜ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਜੀ ਕਿਸੇ ਬੰਦੇ ਨੂੰ ਨਹੀਂ ਫੜਿਆ ਕੋਈ ਬੰਦਾ ਇੱਥੋਂ ਦਾ ਭੇਤੀ ਆ ਜੀ ਬਾਹਰ ਦਾ ਬੰਦਾ ਕੋਈ ਹੈ ਨਹੀਂਗਾ ਜਿਹੜਾ ਕੋ ਭੇਤ ਦੇ ਕੇ ਸਾਰਾ ਕੁਝ ਚੋਰੀ ਕਰਾਉਂਦਾ ਫਿਰ ਐਚਓ ਪਰਾਂ ਬਾਲਮੀਕੀ ਦੇ ਇੱਕ ਗੱਡੀ ਵੀ ਗਈ ਹੈ ਜੀ ਆਪਣਾ ਵੈਗਨਰ ਗੱਡੀ ਇੱਥੇ ਆ ਇੱਕ ਪਾਟੀਆਂ ਕਰਿਆਨੇ ਵਾਲਾ ਇਹਨਾਂ ਦਾ ਸੋਨਾ ਹੀ ਗਿਆ ਦੇਖੋ 25000 ਰੁਪਏ ਗਿਆ ਜੀ ਸੋਨਾ ਇਹਨਾਂ ਨੇ ਆਪਣੀ ਗੁੜੀਆਂ ਵਾਸਤੇ ਬਣਾਇਆ ਸੀ ਗੁੜੀਆਂ ਦੇ ਵਿਆਹ ਵਾਸਤੇ ਚਲੋ ਬਣਾਉਂਦੇ ਹੀ ਆ ਨਾ ਸਾਰੇ ਜਿੱਦਾਂ ਕੋ ਕੰਨਿਆਂ ਦੇ ਕੋ ਬਣਾ ਲਿਆ ਕੋ ਚੈਨ ਬਣਾ ਲਈ ਕੋ ਕੜਾ ਬਣਾ ਲਿਆ ਕੋ ਇਹੋ ਜਿਹਾ ਕਸੂਣਾ ਹੈ ਉਹ ਸਾਰਾ ਕੁਝ ਲੈ ਗਿਆ ਜੀ ਮੰਗ ਰਖ ਮੰਗ ਰਖ ਦੇ ਵੀ ਕੋ ਕਾਰਵਾਈ ਹੋਣੀ ਚਾਹੀਦੀ ਹੈ ਇਨਸਾਫ ਹੋਣਾ ਚਾਹੀਦਾ ਬਿਲਕੁਲ ਇਹ ਥੋੜੀ ਗੱਲ ਹੈ ਵੀ ਦੂਜੇ ਦਿਨ ਚੋਰੀ ਹੋ ਗਈ ਪੁਲਿਸ ਕੋਈ ਕਾਰਵਾਈ ਨਹੀਂ ਕਰਨ ਰਹੀ ਅੱਜ ਚੋਰੀ ਹੋਈ ਹੈ ਘਰ ਦੀ ਹੈ ਤੁਸੀਂ ਦੇਖਿਆ ਕੀ ਦੇਖਿਆ ਕੀ ਹੋਇਆ ਸਰ ਸਾਨੂੰ ਸਭ ਤੋਂ ਪਹਿਲਾਂ ਤੇ ਥਾਣੇ ਚ ਫੋਨ ਕਾਲਸ ਰਹੀ ਇਤਲਾ ਮਿਲੀ ਹੈ ਕਿ ਤੇਜਵਿਰ ਸਿੰਘ son of ਨਿਰਮਲ ਸਿੰਘ ਆਊਟਸਾਈਡ ਹਾਥੀ ਗੇਟ ਬਟਾਲਾ ਇੱਥੇ ਮਤਲਬ ਹੈ ਕਿ ਤੇ ਬਾਹਰ ਗਈ ਹੋਈ ਸੀਗੀ ਤੇ ਇਹਨਾਂ ਦੇ ਪਿੱਛੇ ਕਿਸੇ ਨੇ ਤਾਲੇ ਤੋੜ ਕੇ ਇਹਨਾਂ ਕਰੋ ਚੋਰੀ ਕਰ ਲਈਏ ਜਿਹਦੇ ਵਿੱਚ ਤਕਰੀਬਨ 6-7 ਤੋਲੇ ਸੋਨਾ ਤੇ ਪਲੱਸ 20000 ਰੁਪਏ ਜਿਹੜੇ ਹੈਗੇ ਸਾਨੂੰ ਚੋਰੀ ਹੋਣ ਦੀ ਇਹਨਾਂ ਤੋਂ ਖਬਰ ਮਿਲੀ ਹੈ ਤੇ ਆਸ-ਪਾਸ ਲੱਗੇ ਹੋਏ ਕੈਮਰੇਜ ਤੋਂ ਆਪਾਂ ਜਾਂਚ ਕਰਾਂਗੇ ਕਿ ਨਾਲੇ ਅਸੀਂ ਸ਼ੱਕੀ ਜੋ ਲੋਕ ਹੈ ਉਹਨਾਂ ਵੱਲੋਂ ਮਤਲਬ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਜਲਦ ਤੋਂ ਜਲਦ ਸਰ ਇਹ ਤੇ ਹੁਣ ਡਿਪੈਂਡ ਕਰਦਾ ਹੈ ਕਿ ਤੁਹਾਨੂੰ ਸਭ ਤੋਂ ਪਹਿਲਾਂ ਅਪਾ ਕੈਮਰਸ ਚੈੱਕ ਕਰਾਂਗੇ ਜੇ ਤੇ ਸਾਨੂੰ ਮਤਲਬ ਅੱਛੀ ਮਤਲਬ ਪਤਾ ਲੱਗ ਜਾਂਦਾ ਹੈ ਕਿ ਲੋਕ ਕਿਹੜੇ ਆ ਫਿਰ ਤੇ ਅਸੀਂ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਚੋਰਾਂ ਦਾ ਪਤਾ ਲੱਗ ਸਕੇ ਤੇ ਫਿਲਹਾਲ ਅਪਾ ਇਨਵੈਸਟੀਗੇਸ਼ਨ ਕਰਾਂਗੇ ਫਿਰ ਤੁਹਾਨੂੰ ਬਹੁਤ ਜਲਦੀ ਅਸੀਂ ਦੱਸ ਦਾਂਗੇ